ਆਹ ਸਾਡੇ ਪਿੰਡ ਦਾ ਹੈਗਾ ਬੱਸ ਸਟੈਂਡ, ਇੱਥੋਂ ਉਤਰਨਾ ਤੁਸੀਂ, ਉੱਤਰ ਕੇ ਸਾਹਮਣੇ ਹੀ ਤੁਹਾਨੂੰ ਬਿਲਕੁਲ ਸਾਡੇ ਪਿੰਡ ਦਾ ਇੱਕ ਜਿਹੜਾ ਬਹੁਤ ਖੂਬਸੂਰਤ ਜਗ੍ਹਾ ਬਣੀ ਹੋਈ ਹੈ ਗੰਗਾ, ਤੇ ਇੱਥੇ ਤੁਸੀਂ ਆ ਕੇ ਸਿਰਫ ਵੀਹਾਂ ਰੁਪਈਆਂ ਦੇ ਵਿੱਚ ਆਪਦੇ ਜਵਾਕਾਂ ਨੂੰ ਚੰਡੀਗੜ੍ਹ ਲੈ ਕੇ ਜਾਣ ਦੀ ਲੋੜ ਨਹੀਂ ਜਾਂ ਹੋਰ ਕਿਤੇ ਪਾਰਕਿੰਗ 'ਚ ਵੱਡੇ 'ਚ ਲੈ ਕੇ ਜਾਣ ਦੀ ਲੋੜ ਨਹੀਂ। ਇੱਥੇ ਤੁਸੀਂ ਆਓ ਤੇ ਰੱਬ ਨੇ ਹੁਣ ਕਿਰਪਾ ਵੀ ਕਰਤੀ ਆ, ਮੌਸਮ ਵੀ ਜਮਾਂ ਠੀਕ ਠਾਕ ਰਹਿਣ ਲੱਗ ਗਿਆ ਹੈਗਾ, ਬਾਹਲੀ ਧੁੱਪ ਨਹੀਂ ਹੈਗੀ ਗੀ। ਇੱਥੇ ਸਿਰਫ ਤੁਸੀਂ ਆਪਦੇ ਜਵਾਕਾਂ ਨੂੰ ਵੀਹਾਂ ਰੁਪਈਆਂ ਦੇ ਵਿੱਚ ਇੰਜੋਏ ਕਰਾ ਕੇ ਲਿਜਾ ਸਕਦੇ ਆ। ਇੱਧਰਲੇ ਪਾਸੇ ਸੁਣਨ ਚ ਆਇਆ ਵੀ ਕੰਟੀਨ ਬਣੀ ਜਾਂਦੀ ਆ, ਨਾਲ ਦੀ ਨਾਲ ਇੱਥੇ ਗੱਗੂ ਬਾਈ ਹੁਣੀ ਹੋ ਵੀ ਲੱਗੇ ਵੇ ਉਧਰਲੇ ਪਾਸੇ। ਉਹਦੇ ਵੀ ਅੱਜ ਮੰਨ ਲਾ ਜਿਹੜੀਆਂ ਇੱਥੇ ਤਸਵੀਰਾਂ ਬਣਾਈਆਂ ਗਾ, ਉਹਦਾ ਐਕਸਪੀਰੀਅੰਸ ਪੁੱਛਾਂਗੇ ਕਿੰਨਾ ਕਿੰਨਾ ਇੱਕ ਫੋਟੋ ਤੇ ਕਿੰਨਾ ਟਾਈਮ ਲੱਗਦਾ ਤੇ ਕਿੰਨੇ ਪੈਸੇ ਲੱਗਦੇ ਆ, ਵੀ ਮੰਨ ਲਾ ਇੱਕ ਫੋਟੋ ਬਣਾਉਣ ਦੇ। ਕਿੰਨੇ ਸੋਹਣੇ ਬਾਈ ਦੇ ਵਿਚਾਰ ਲਿਖੇ ਹੋਏ ਆ ਤੇ ਮੰਨ ਲਾ ਵੀ ਸਿਰਾ ਹੈ ਗੱਲਬਾਤ ਐਂਡ ਕਰਾਇਆ ਪਿਆ ਬਾਈ ਦਾ। ਜਿੰਨਾ ਵੀ ਇੱਥੇ ਰੰਗ ਦਾ ਕੰਮ ਹੋਇਆ ਏ ਉਹ ਸਾਰਾ ਹੀ ਸਾਡੇ ਪਿੰਡ ਦਾ ਮੁੰਡਾ ਏ ਗੱਗੂ ਪੇਂਟਰ, ਉਹਨੇ ਕੀਤਾ ਏ। ਮਤਲਬ ਵੀ ਜੋ ਲਿਖਿਆ ਏ, ਜੋ ਤਸਵੀਰਾਂ ਬਣਾਈਆਂ ਗਈਆਂ ਤੇ ਗੱਗੂ ਪੇਂਟਰ ਨੇ ਆਪਦੀ ਹੱਥੀਂ ਤਸਵੀਰਾਂ ਬਣਾਈਆਂ ਗਈਆਂ। ਤੇ ਨਾਲ ਦੀ ਨਾਲ ਚੱਲਦੀ ਵੀਡੀਓ 'ਚ ਇਹ ਗੱਲ ਵੀ ਕਹਿੰਦੇ ਵੀ ਲਾਜ਼ਮੀ ਸ਼ੇਅਰ ਲਾਜ਼ਮੀ ਕਰ ਦਿਓ, ਆਪਦੇ ਬੱਚਿਆਂ ਨੂੰ ਲਾਜ਼ਮੀ ਲੈ ਕੇ ਆਇਓ ਇੱਥੇ ਸਾਡੇ ਪਿੰਡ ਲੋਪੋ ਬੱਸ ਸਟੈਂਡ ਤੋਂ। ਸਿਰਫ ਹੀ ਤੁਸੀਂ ਬੱਸ ਸਟੈਂਡ ਤੇ ਉਤਰਨਾ, ਉਤਰ ਕੇ ਸਿਰਫ ਹੀ ਥੋੜੀ ਦੋ ਕੁ ਕਦਮਾਂ ਹੀ ਚੱਲਣਾ, ਨਾਲ ਦੀ ਨਾਲ ਤੁਸੀਂ ਇੱਥੇ ਆ ਜਾਣਾ। ਸਿਰਫ ਵੀਹਾਂ ਰੁਪਈਆਂ ਦੇ ਵਿੱਚ ਤੁਸੀਂ ਆਪਦੇ ਜਵਾਕਾਂ ਦਾ ਇੱਥੇ ਮਨੋਰੰਜਨ ਆ, ਜਿਹੜੇ ਮੰਨ ਲਾ ਵੀ ਵੱਡੇ ਸ਼ਹਿਰਾਂ 'ਚ ਨਹੀਂ ਪਹੁੰਚ ਸਕਦੇ, ਜਿਵੇਂ ਚੰਡੀਗੜ੍ਹ ਹੋ ਗਿਆ, ਲੁਧਿਆਣਾ ਹੋ ਗਿਆ, ਮੋਹਾਲੀ ਹੋ ਗਿਆ, ਉੱਥੇ ਜਿਹੜਾ ਤੁਸੀਂ ਬੋਟਿੰਗ ਵਾਲਾ ਸਿਸਟਮ ਆ, ਜਵਾਕਾਂ ਨੂੰ ਆਪਦਾ ਇੱਥੇ ਲਿਆਓ, ਆਨੰਦ ਮੰਗਲ ਜਗ੍ਹਾ ਬਣੀ ਹੋਈ ਹੈ, ਨਾਲੇ ਦਰਸ਼ਨ ਮੇਲਾ ਕਰੋ ਤੇ ਨਾਲ ਦੀ ਨਾਲ ਤੁਹਾਡਾ ਇੱਥੇ ਸਵਾਗਤ ਕਰਨਗੀਆਂ। ਦੇਖਦੇ ਰਹੋ ਵੇ ਦੋ ਹੰਸ ਬੈਠੇ, ਦੇਖੋ ਕਿੰਨੇ ਸੋਹਣੇ ਲੱਗਦੇ ਆ, ਪਿਆਰੇ ਲੱਗਦੇ ਆ। ਇਹਨਾਂ ਨੇ ਵੀ ਮਤਲਬ ਦੋ ਇਹ ਆ ਚਿੱਟੇ ਆ ਤੇ ਦੋ ਕਾਲੇ ਛੱਡੇ ਹੋਏ ਆ ਇੱਥੇ। ਤੇ ਨਾਲ ਦੀ ਨਾਲ ਇਧਰਲੇ ਪਾਸੇ ਬਾਈ ਨੇ ਬਣਾਈਆਂ ਹੋਈਆਂ ਸਾਰੀਆਂ ਹੀ ਤਸਵੀਰਾਂ, ਤੇ ਇਧਰਲੇ ਪਾਸੇ ਉਹ ਵੀ ਬਾਈ ਲੱਗਿਆ ਪਿਆ ਇੱਕ ਸਾਫ਼ ਕਰਨ, ਮਤਲਬ ਮਾਨਕ ਸਾਡੇ ਪਿੰਡ ਦਾ ਇਹ ਵੀ ਮੁੰਡਾ। ਚਲੋ ਜੀ ਅੱਗੇ ਮਹਾਰਾਜਾ ਰਣਜੀਤ ਸਿੰਘ ਤੇ ਹਰੀ ਸਿੰਘ ਨਲੂਆ ਤੇ ਜਥੇਦਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਬਾਬਾ ਬੰਦਾ ਸਿੰਘ ਬਹਾਦਰ ਤੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ। ਇਧਰਲੇ ਪਾਸੇ ਮਾਨ ਦੀਆਂ ਕੁਛ ਲਾਈਨਾਂ ਲਿਖੀਆਂ ਹੋਈਆਂ, ਪਰਲੇ ਪਾਸੇ ਇਹਦੇ ਬਾਬਾ ਬੁੱਲ੍ਹਾ ਜੀ ਦਾ ਬਣਾਇਆ ਹੋਇਆ ਆ। ਆ ਯਾਰ ਸਾਰੀਆਂ ਦਿਖਾ ਦੇ ਜਾਣਾ ਉਦੋਂ ਬਾਅਦ ਗੱਗੂ ਨੂੰ। ਵੀਹ ਰੁਪਏ ਲਾਏ ਹੋਏ ਇਹ ਵੀ ਬੇਅਰਥ ਨਹੀਂ ਜਾਣੇ। ਬਾਬਿਆਂ ਨੇ ਮਤਲਬ ਵੀ ਬਾਰ੍ਹਵੇਂ ਦੀ ਸੱਤ ਤਰੀਕ ਨੂੰ ਕੰਮ ਸ਼ੁਰੂ ਕੀਤਾ ਸੀ ਤੇ ਬਾਰ੍ਹਵੇਂ ਦੀ ਸੱਤ ਤਰੀਕ ਨੂੰ ਬਾਬੇ ਕਹਿੰਦੇ ਆਪਾਂ ਅਖੰਡ ਪਾਠ ਕਰਾਇਆ ਕਰਾਂਗੇ। ਜਿਹੜੇ ਇੱਥੇ ਵੀਹ ਰੁਪਏ ਖਰਚੇ ਆ ਖਰਚੇ ਆ ਤੁਸੀਂ ਉਹ ਉਹ ਵੀ ਤੁਹਾਡੇ ਮਤਲਬ ਵੀ ਇੱਕ ਲੰਗਰ ਦੇ ਵਿੱਚ ਪੈ ਜਾਣੇ ਆ, ਇੱਥੇ ਅਖੰਡ ਪਾਠ ਹੋਇਆ ਕਰੂਗਾ ਬਾਰ੍ਹਵੇਂ ਦੀ ਸੱਤ ਤਰੀਕ ਨੂੰ। ਉਹ ਸੇਵਾ ਹੈ ਜਿਹੜੀ ਉਹ ਇੱਥੇ ਤੁਹਾਡੇ ਲੱਗ ਜਾਣਾ, ਵੀਹ ਰੁਪਏ ਵੀ ਤੁਹਾਡੇ ਬੇਅਰਥੇ ਨਹੀਂ ਜਾਣਗੇ, ਉਹ ਵੀ ਕਿਸੇ ਨਾ ਕਿਸੇ ਅਰਥ ਲੱਗਣਗੇ। ਤੇ ਆ ਬੈਠਾ ਸਾਡਾ ਮਤਲਬ ਗੱਗੂ ਪੇਂਟਰ, ਜਿੰਨੀਆਂ ਵੀ ਤੁਸੀਂ ਇਹ ਮੰਨ ਲਾ ਤਸਵੀਰਾਂ ਜਿੰਨੀਆਂ ਵੀ ਬਣਾਈਆਂ ਸੀਗੀਆਂ ਸਾਰੀਆਂ ਗੱਗੂ ਪੇਂਟਰ ਨੇ ਬਣਾਈਆਂ ਇੱਥੇ।
ਹਾਂਜੀ।
ਤੇ ਬਾਈ ਹੋਰ ਠੀਕ ਠਾਕ ਹੈ ਗੱਗੂ?
ਹਾਂ, ਠੀਕ ਠਾਕ ਵੀਰੇ, ਵਧੀਆ, ਤੁਸੀਂ ਸੁਣਾਓ?
ਇਹ ਕਿੱਥੇ ਫਿਰਦਾ ਬੋਤਾ ਅੱਜ?
ਠੀਕ ਠਾਕ ਹੈ। ਰਾਜਸਥਾਨ ਹੀ ਹੈ ਜੀ।
ਇਹ ਰਾਜਸਥਾਨ 'ਚ ਫਿਰਦਾ ਬੋਤਾ ਹੈ ਨਾ,
ਹਾਂ ਉਹਦਾ ਹਾਂ ਉਹਦਾ ਏਰੀਆ ਬਣਾਇਆ ਉਹਦਾ।
ਉਹਨਾਂ ਦਾ ਏਰੀਆ ਬਣਾਇਆ। ਕਿੰਨਾ ਕੁ ਟਾਈਮ ਲਾਇਆ ਗੱਗੂ ਇੱਕ ਇੱਕ ਫੋਟੋ ਤੇ?
ਹਾਂ, ਤੇ ਦੋ ਤਿੰਨ ਦਿਨ ਲੱਗ ਜਾਂਦੇ ਵੀਰੇ। ਹਾਂਜੀ ਹਾਂਜੀ ਹਾਂ ਹਾਂਜੀ।
ਦੋ ਤਿੰਨ ਦਿਨ ਲੱਗ ਜਾਂਦੇ ਆ ਇੱਕ ਫੋਟੋ ਤੇ। ਤੇ ਪੈਸੇ ਕਿੰਨੇ ਕੁ ਲੱਗਦੇ ਆ?
ਪੈਸੇ ਤਾਂ ਜਗ੍ਹਾ ਦੇ ਹਿਸਾਬ ਨਾਲ ਇੱਥੇ ਤਾਂ ਆਪਣਾ ਬਾਬਿਆਂ ਦਾ ਹਾਂ ਹਾਂ।
ਇਹ ਇਹ ਤਾਂ ਬਾ- ਬਾਬਿਆਂ ਦਾ। ਇੱਧਰੋਂ ਵੀ ਸਗਲੀ ਸਾਹ ਦਿਖਾ ਦੇ ਮਾੜਾ ਜਿਹਾ ਭਾਣ ਮਾਰ ਕੇ, ਤੇ ਮੰਨ ਲਾ ਵੀ ਕਿੰਨੀਆਂ ਸੋਹਣੀਆਂ ਬਾਈ ਨੇ ਲਾ ਕਮਾ ਹਾਂ ਕਮਾਲ ਕੀਤਾ ਪਿਆ।
ਜਗ੍ਹਾ ਦੇਖ ਕੇ ਮਿਣ ਕੇ ਆਪਾਂ ਦੱਸ ਦਿਆਂਗੇ।
ਉਧਰਲੇ ਪਾਸੇ ਦੇਖ ਪਾਣੀ ਦਾ ਥੀਮ ਬਣਾਇਆ, ਨਾਲ ਬਾਪੂ ਬੈਠਾ, ਚਿੜੀਆਂ ਬੈਠੀਆਂ ਹੈਗੀਆਂ, ਕਿਆ ਬਾਤ ਹੀ ਕੀਤਾ ਪਿਆ ਗੱਗੂ, ਮੰਨ ਲਾ ਘੈਂਟ ਆ ਕੰਮ ਤੇਰਾ ਯਾਰ। ਤੇ ਇਧਰਲੇ ਪਾਸੇ ਆਹ ਕੀ ਬਣੀ ਜਾਂਦਾ ਹੋਰ ਨਾਲ ਦੀ ਨਾਲ?
ਹਾਂਜੀ। ਇਹ ਸੱਭਿਆਚਾਰਕ ਭੰਗੜਾ ਬਾਬਿਆਂ ਬਾਬਿਆਂ ਦਾ, ਹਾਂ।
ਅੱਛਾ, ਸੱਭਿਆਚਾਰਕ ਭੰਗ। ਮੈਂ ਯਾਰ ਗੱਗੂ ਇੱਕ ਗੱਲ ਦੱਸ ਮੈਨੂੰ ਵੀਰੇ, ਆਹ ਲੈਣਾ ਹੀ ਹੈਗਾ ਉਦੋਂ ਮਾਰਦੇ ਹੁੰਨੇ ਆ ਵਿੱਚ,
ਹਾਂਜੀ। ਇਹਦਾ ਜੀ ਮਿਣਤੀ ਹੁੰਦੀ ਫੋਟੋ ਦੀ, ਜਿੰਨੀ ਵੱਡੀ ਬਣਾਉਣੀ ਉਸ ਹਿਸਾਬ ਨਾਲ ਆਪਾਂ ਸ- ਸਕੇਲ ਗ੍ਰਾਫ ਹੁੰਦਾ, ਇਹ ਗ੍ਰਾਫ ਲਾ ਕੇ ਫੋਟੋ ਵਧੀਆ ਬਣ ਜਾਂਦੀ ਹੈ।
ਇਹ ਸਾਰੇ ਇਦਾਂ ਕਰਦੇ ਆ?
ਹਾਂਜੀ ਹਾਂ, ਕਈ ਹਾਂ, ਵੈਸੇ ਜੇ ਆਪਾਂ ਫਰੀ ਹੈਂਡ ਬਣਾਈਏ ਉਹਦੇ 'ਚ ਫਰਕ ਪੈਂਦਾ, ਵੈਸੇ ਇੱਦਾਂ ਕਰਨਾ ਸਹੀ ਹੈ।
ਹੂੰ ਹੂੰ ਅੱਛਾ, ਇਹ ਇੱਕ ਕੱਚੀ ਲੀਕੀ ਹੋਈ ਆ ਮਤਲਬ ਵੀ ਪਹਿਲਾਂ ਜਿਹੜੀ ਕਹਿ ਦਈਏ
ਹਾਂਜੀ ਹਾਂ ਹਾਂਜੀ ਹਾਂ, ਇਹ ਕੱਚਾ ਪੈਨਸਲ ਨਾਲ ਕਰਨਾ ਪੈਂਦਾ।
ਇਹ ਪੈਨਸ਼ਨ ਆ, ਉਦੋਂ ਬਾਅਦ ਤੁਸੀਂ ਹੂੰ ਫੇਰ ਰੰਗ ਦੀ ਮੈਕਸਿੰਗ ਕਰਨੀ ਆ।
ਉਦੋਂ ਬਾਅਦ 'ਚ ਪੇਂਟ ਨਾਲ ਲੀਕ ਕੇ ਫਿਰ ਇਹਦੇ ਮਿਕਸਿੰਗ ਕਰਨੀ ਰੰਗ ਦੀ। ਹਾਂਜੀ ਹਾਂ, ਦੋ ਕੋਟ ਤਿੰਨ ਹੋ ਜਾਂਦੇ।
ਤੇ ਇਧਰਲੇ ਪਾਸੇ ਇੱਕ ਹੋਰ ਬਣੂਗਾ?
ਹਾਂਜੀ, ਇੱਥੋਂ ਤਾਂ ਹੀ ਆ ਜਾਣਾ ਇਹ।
ਅੱਛਾ, ਇੱਥੋਂ ਤੱਕ ਇੱਥੋਂ ਤੱਕ।
ਹਾਂ ਪੂਰਾ ਇੱਧਰ ਵੀ ਆਹ ਮੌਸਮ ਥੋੜ੍ਹਾ ਜਿਹਾ ਖਰਾਬ ਜਿਹਾ ਕਰਕੇ ਉੱਧਰ ਫਿਰ ਪੇਂਟਿੰਗ ਕਰਨ ਲੱਗਿਆ ਤਾਂ ਆਪਾਂ।
ਹੂੰ ਤਾਂ ਤਾਂ ਹੀ ਇਧਰਲੇ ਪਾਸੇ ਲੱਗ ਗਿਆ ਵੀ ਇੱਧਰ ਪੱਕੇ ਤੇ ਨਿਬੇੜ ਲਗੇ ਅੱਜ।
ਹਾਂ ਇੱਧਰ ਹਾਂ ਹਾਂ ਪੱਕੇ ਦੇ ਨਿਬੇੜ ਲਈਏ।
ਹਾਂ, ਮਤਲਬ ਇੱਥੇ ਜਿੰਨਾ ਰੰਗ ਦਾ ਕੰਮ ਹੋਇਆ ਤੂੰ ਹੀ ਕੀਤਾ ਗੱਗੂ ਟੋਟਲ?
ਹਾਂ, ਕਿਰਪਾ ਗੁਰੂ ਦੀ, ਹਾਂਜੀ ਹਾਂ ਵਧੀਆ। ਇੱਕ ਵੀ ਆਇਆ ਸੀਗਾ ਪਹਿਲਾਂ ਮੁੰਡਾ, ਉਹ ਵੀ ਬਣਾ ਕੇ ਗਿਆ ਬੋਡਿਆਂ ਤੋਂ।
ਅੱਛਾ, ਦੋ ਜਣੇ ਸੀਗੇ ਤੁਸੀਂ ਮੰਨ ਲਾ ਵੀ ਜਿਹੜੇ ਬਣਾ ਬਣਾਈਆਂ ਸਾਰੀਆਂ
ਹਾਂ। ਹੂੰ ਵੀਰੇ,
ਬਣੇ ਨਹੀਂ ਯਾਰ ਵੀਰੇ,
ਹੈਨਾ।
ਹਾਂ ਆਪਣਾ
ਉਵੇਂ ਬਣੇ ਨਹੀਂ ਵੀਰੇ, ਇਹ
ਹਾਂ,
ਆਪਣਾ ਚਲੋ ਵੀ ਜਾਣੀ ਕਿ
ਸਹੀ ਗੱਲ ਆ।
ਅੱਛਾ, ਕਿਵੇਂ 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 ਬਣ ਗਿਆ?
ਮਹਾਰਾਜ ਦੀ ਕਿਰਪਾ।
ਕਿਵੇਂ ਵੀਰੇ ਬਣੇ ਨਹੀਂ ਉਵੇਂ, ਬਹੁਤ ਉਹਨਾਂ ਨੇ ਮੱਥਾ ਮਾਰਿਆ।
ਹਾਂ
ਉਹ ਵਿੱਚ ਇੱਥੇ ਕੈਮਰਾ ਮਾਰ ਕੇ ਦੇਖ ਲਿਓ, ਉਹ ਮੈਂ ਵਿਚਾਲੇ ਛੱਡ ਕੇ ਉਵੇਂ ਲੀਕੇ ਨਹੀਂ ਗਏ, ਕਿਵੇਂ ਗੱਗੂ ਵੀਰੇ ਨੇ ਲੀਕਿਆ ਉਵੇਂ ਨਹੀਂ ਬਣੀ ਕਿਸੇ ਦੀ।
ਹਾਂ ਹਾਂ ਹੂੰ ਅੱਛਾ, ਮੰਨ ਲਾ ਵੀ ਉਹ ਲਾਲ ਜਿਹੜਾ ਪਹਿਲਾਂ ਸੀ ਕਹਿੰਦੇ ਨਾਲ ਬਾਈ ਦੇ, ਮੰਨ ਲਾ ਉਹ ਤੋਂ ਬਣਿਆ ਨਹੀਂ, ਲੀਕ ਕੇ ਨਹੀਂ ਗਿਆ।
ਹਾਂ ਹਾਂ, ਉਵੇਂ ਉਹਨਾਂ ਨੇ ਲੀਕੇ ਨਹੀਂ ਗਈ। ਉਹਦੀਆਂ ਗਲਤੀਆਂ ਦੀ ਹੈਗੀਆਂ ਵਿੱਚ ਹੱਥ ਦੇਖੋ, ਅੰਗੂਠੇ ਦੇਖੋਗੇ, ਉਹ ਤੁਹਾਨੂੰ ਆਪ ਹੀ ਪਤਾ ਲੱਗ ਜੂ ਬਰੀਕ।
ਹਾਂ ਹਾਂ, ਮਤਲਬ ਬਰੀਕੀ ਦੇ ਵਿੱਚ ਜੇ ਆਪਾਂ ਦੇਖਦੇ ਹਾਂ,
ਹਾਂ, ਜੇ ਆਪਾਂ ਬਰੀਕੀ ਕੱਢ ਕੇ ਅੰਗੂਠੇ ਵਾਲੇ ਬਰੀਕ ਕੀਤੇ ਪਏ
ਹਾਂ ਗੂਠੇ ਵਾਲੇ ਬਰੀਕ ਕੀਤੇ ਪਏ। ਤੇ ਮੈਂ ਮੈਂ ਮੈਨੂੰ ਹੋਰ ਵੀ ਪਤਾ ਲੱਗਿਆ ਯਾਰ ਮਾਨ ਕਿ ਮੈਂ ਪਹਿਲਾਂ ਚੱਲ ਬੋਲਿਆ ਆ, ਕਹਿੰਦੇ ਜਿਹੜੇ ਆਪਾਂ ਇੱਥੇ ਵੀ ਵੀਹ ਰੁਪਏ ਖਰਚਦੇ ਆ ਮੰਨ ਲਾ ਇਹਦੇ ਵਿੱਚ ਗੇੜਾ ਦੇਣਾ, ਉਹ ਵੀ ਆਪਣਾ ਮੰਨ ਲਾ ਵੀ ਬੇਅਰਥੇ ਨਹੀਂ ਜਾਂਦੇ, ਉਹ ਵੀ ਕਿਤੇ
ਸਾਰੇ ਵੀਰੇ। ਕਦੇ ਉਹ ਦੇਖੋ ਹੁਣ ਮਹਾਰਾਜ ਨੇ ਸਕੂਲ ਪਾਇਆ ਵਾ, ਅੱਡੋ ਅੱਡੀ ਸੇਵਾ ਲਾਈ ਜਾਂਦੇ ਯਾਰ।
ਹੂੰ ਸੇਵਾ ਲੱਗ ਜਾਣੇ। ਪਰ ਜਿਹੜੇ ਇੱਥੋਂ ਵਾਲੇ ਵੀਹ ਰੁਪਏ ਆ ਕਿਸ਼ਤੀਆਂ ਦੇ,
ਹਾਂ, ਉਹ ਜਾਂ ਪੂਰੇ ਲੰਗਰ
ਹਾਂ, ਇਹ ਲੰਗਰ 'ਚ ਜਾਣੇ।
ਉਹ ਲੰਗਰ 'ਚ ਜਾਣੇ ਆ। ਤੇ ਮਹਾਰਾਜ ਕਹਿੰਦੇ ਵੀ
'ਚ ਜਾਣੇ ਵੀਰੇ।
ਹਾਂ, ਜਿੰਨੇ ਕਿਸ਼ਤੀ ਵਾਲੇ
ਸੱਤਵੇਂ ਦੀ
ਨਹੀਂ
ਪੈਸੇ ਨਾ।
ਬਾਰਾਂ ਤਰੀਕ ਨੂੰ, ਹਾਂ ਹੂੰ ਬਾਰ੍ਹਵੇਂ,
ਵੀਰੇ ਯਾਰ, ਕਿੰਨੇ ਮਾਇਆ ਮਿਲਦੀ ਆ ਹਨਾ, ਅਸੀਂ ਗਿਣਤੀ ਨਹੀਂ ਮਾਰਦੇ, ਕਿਵੇਂ ਫੜਾ ਕੇ ਅਗਲੇ ਦੇ ਭਰੋ- ਫੜਾ ਕੇ ਉਵੇਂ ਜੇਬ 'ਚ ਪਾ ਲਓ।
ਹਾਂ ਉਹ ਉਵੇਂ ਜੇ ਜਿਹਦੇ ਬਾਰ੍ਹਵੇਂ ਮਹੀਨੇ ਸੱਤ ਤਰੀਕ ਨੂੰ ਇੱਥੇ ਅਖੰਡ ਪਾਠ ਹੋਇਆ ਕਰੂਗਾ ਹਰ ਸਾਲ।
ਹੂੰ
ਮੰਨ ਲਾ ਜਿਹੜੇ ਇੱਥੇ ਤੁਸੀਂ ਵੀਹ ਰੁਪਏ ਕਿਸ਼ਤੀਆਂ ਦੇ ਝੂਟੇ ਲੈਣੇ ਆ, ਤੇ ਉਹ ਤੁਹਾਡੇ ਬੇਅਰਥੇ ਨਹੀਂ ਜਾਣੇ, ਇੱਥੇ ਤੁਹਾਡੇ ਅਰਥ ਲੱਗਣਗੇ।
ਹਾਂ
ਇੱਥੇ ਤੁਸੀਂ ਆਓ, ਆਪਦੇ ਜਵਾਕਾਂ ਨਾਲ ਲਾਜ਼ਮੀ ਲੈ ਕੇ ਆਓ ਇੱਥੇ ਤੇ ਮਨੋਰੰਜਨ ਕਰਾ ਕੇ ਲੈ ਕੇ ਜਾਓ। ਤੇ ਨਾਲੇ ਹਾਂ ਅੱਛਾ ਹਾਂ ਹਾਂ ਬ- ਬਹੁਤ ਸੰਗਤਾਂ ਆ ਰਹੀਆਂ ਦੂਰੋਂ ਦੂਰੋਂ।
ਵੀਰੇ, ਤੈਨੂੰ ਹੋ ਕਹਿੰਦਾ ਚੰਡੀਗੜ੍ਹੋਂ ਦੀ ਆ ਗਏ, ਚੰਡੀਗੜ੍ਹੋਂ, ਗੋਬਿੰਦਗੜ੍ਹੋਂ ਬਹੁਤ ਸੰਗਤ ਆ ਰਹੀ ਆ ਹੁਣ। ਹਾਂ, ਹੁਣ ਗਮਲੇ ਧਰਨ ਲੱਗਿਆ ਵੀਰਾ ਉੱਤੇ, ਸਾਰੇ ਉੱਤੇ ਫੁੱਲ ਬੂਟੇ ਬਦਲ ਦੇਣਾ ਜੀ ਜਮਾਂ।
ਹੂੰ ਬ- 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 ਬਦਲ ਦੇਣਾ ਬਦਲ ਦੇਣਾ ਹੈ।
ਹਾਂ,
ਤੇ ਗੱਗੂ ਹੋਰ ਠੀਕ ਠਾਕ ਆ?
ਹਾਂਜੀ ਹਾਂ, ਵਧੀਆ ਵੀਰੇ।
ਤੇਰਾ ਬਹੁਤ ਧੰਨਵਾਦ ਤੇਰਾ
ਕੋਈ ਨਹੀਂ ਵੀ ਕਿਸੇ ਨੇ ਵੀ ਕੋਈ ਪੇਂਟਿੰਗ ਕਰਵਾਉਣੀ ਹੈ ਜਾਂ ਕਿੱਦਾਂ ਦਾ ਵੀ
ਹਾਂ ਹੂੰ
ਤੇਰਾ ਫੋਨ।
ਤੇ ਆਪਣਾ ਕਨੈਕਟ ਕਰ ਸਕਦਾ।
ਤੇ ਕੰਟੈਕਟ ਨੰਬਰ ਤੁਹਾਨੂੰ ਗੱਗੂ ਦਾ ਦੇ ਦਿੰਦੇ ਆ, ਕਿਸੇ ਨੇ ਵੀ ਦੀਵਾਰ ਤੇ ਬਣਾਉਣੀ ਆ, ਅ, ਗੁਰਦੁਆਰਾ ਸਾਹਿਬ ਦਾ ਕੰਮ ਕਰਾਉਣਾ ਜਾਂ ਕਿ ਸਕੂਲ ਦਾ ਕਰਾਉਣਾ ਜਾਂ ਕਿ ਸਾਂਝੀ ਜਗ੍ਹਾ ਤੁਸੀਂ ਕੰਮ ਕਰਾਉਣਾ, ਗੱਗੂ ਦਾ ਬਿਲਕੁਲ ਜਾਇਜ਼ ਰੇਟ ਹੋਊਗਾ।
ਗੁਰਦੁਆਰਾ ਸਾਹਿਬ ਜਾਂ
ਨੰਬਰ ਸਕਰੀਨ ਤੇ ਚੱਲ ਰਿਹਾ, ਲਾਜ਼ਮੀ ਘੰਟੀ ਗੱਗੂ ਨੂੰ ਖੜਕਾ ਲਓ।
ਹੂੰ ਇੱਕ ਮੂਸੇ ਵਾਲੇ ਦੀ ਫੋਟੋ ਵੀ ਕਿਸੇ ਨੇ ਬਣਵਾਉਣੀ ਉਹ ਵੀ ਆਪਾਂ।
ਜੇ ਮੂਸੇ ਵਾਲੇ ਦੀ ਫੋਟੋ ਬਣਾਉਣੀ ਆ, ਬਾਈ ਕਹਿੰਦਾ ਉਹ ਵੀ ਆਪਾਂ ਪੂਰੀ ਤਸੱਲੀ ਨਾਲ ਉਹ ਵੀ ਘੈਂਟ ਬਣਾ ਕੇ ਦਵਾਂਗੇ।
ਹੂੰ ਹਾਂਜੀ,
ਤੇ ਵੀਡੀਓ ਚੰਗੀ ਲਈ ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਲਾਜ਼ਮੀ ਕਰ ਦਿਓ। ਧੰਨਵਾਦ।
ਓਕੇ ਜੀ, ਧੰਨਵਾਦ।